ਹਾਂਜੀ ਪੰਜਾਬੀਓ, ਅਕਸਰ ਹੀ ਜਿਹੜੇ ਆ ਪਖੰਡੀ ਸਾਧ ਹੈ, ਪੁੱਛਾਂ ਕੱਢਣ ਵਾਲੇ ਚੇਲੇ ਜਾਂ ਚੇਲੀਆਂ ਕਹਿ ਦਿੰਦੇ ਆ ਕਿ ਸਾਡੇ ਵਿੱਚ ਬਾਬਾ ਆ ਗਿਆ, ਪੀਰ ਆ ਗਿਆ ਜਾਂ ਕੋਈ ਦੇਵੀ ਦੇਵਤਾ ਆ ਗਿਆ। ਉਹਨਾਂ ਨੂੰ ਇੱਕ ਸਵਾਲ ਜ਼ਰੂਰ ਕਰਿਆ ਕਰੋ ਕਿ ਜਦੋਂ ਕਦੇ ਤੁਹਾਡੇ ਸਰੀਰ ਦੇ ਵਿੱਚ ਕੋਈ ਰਸੌਲੀ, ਕੋਈ ਗੰਢ ਬਣ ਜਾਂਦੀ ਹੈ ਜਾਂ ਪਿੱਤੇ ਦੇ ਵਿੱਚ ਜਾਂ ਗੁਰਦੇ 'ਚ ਪਥਰੀ ਬਣ ਜਾਂਦੀ ਹੈ, ਤੇ ਉਦੋਂ ਡਾਕਟਰ ਕੋਲੇ ਕਢਾਉਣ ਕਿਉਂ ਜਾਂਦੇ ਹੋ? ਜਦੋਂ ਤੁਹਾਡੇ ਵਿੱਚ ਐਡੇ ਐਡੇ ਦੇਵੀ ਦੇਵਤੇ, ਬਾਬੇ, ਪੀਰ ਵੜੇ ਰਹਿ ਸਕਦੇ ਆ, ਤੁਹਾਨੂੰ ਤਕਲੀਫ ਨਹੀਂ ਦਿੰਦੇ ਤੁਹਾਡੇ ਸਰੀਰ ਦੇ ਵਿੱਚ, ਤਾਂ ਰਸੌਲੀ ਤੇ ਪਥਰੀ ਤੁਹਾਡਾ ਕੀ ਕਰ ਲੂ? ਇਹੋ ਜਿਹੇ ਪਖੰਡੀਆਂ ਨੂੰ ਤਰਕ ਦੇ ਨਾਲ ਜਵਾਬ ਦਿਆ ਕਰੋ। ਇਹਨਾਂ ਪਖੰਡਾਂ ਤੋਂ ਦੂਰ ਰਹੋ। ਰੱਬ ਨੂੰ, ਪਰਮਾਤਮਾ ਨੂੰ ਜਿਹੜੇ ਵੀ ਨਾਮ ਦੇ ਨਾਲ ਸਿਮਰਦੇ ਹੋ, ਸਿਮਰੋ। ਪਖੰਡੀਆਂ ਦਾ ਬਾਈਕਾਟ ਕਰੋ। ਗੱਲ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਸਾਰਿਆਂ ਦਾ ਧੰਨਵਾਦ।